ਹਾਂਜੀ, ਅੱਜ ਸ਼ਹੀਦ ਆਜ਼ਮ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਆਪਾਂ ਇੱਕ ਸੌ ਸਤਾਰਵਾਂ ਜਨਮ ਦਿਨ ਆਪਾਂ ਅੱਜ ਮਨਾ ਰਹੇ ਹਾਂ। ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸਾਰੇ ਨੌਜਵਾਨ ਸਾਥੀਆਂ ਨੂੰ, ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਔਰ ਮੈਂ ਆਸ ਕਰਦਾ ਵੀ ਜਿਵੇਂ ਪਿਛਲੇ ਸਾਲਾਂ ਤੋਂ, ਪਿਛਲੇ ਕਈਆਂ ਸਦੀਆਂ ਤੋਂ ਆਪਾਂ ਸ਼ਹੀਦਾਂ ਦੀ ਜਿਹੜੇ ਹੈਗੇ ਆ, ਜਿਹੜੇ ਸਾਡੇ ਦੇਸ਼ ਕੌਮ ਦੇ ਸ਼ਹੀਦ ਹੋਏ ਹੈਗੇ ਆ, ਉਹਨਾਂ ਨੂੰ ਆਪਾਂ ਮਾਨ ਸਨਮਾਨ ਕਰਦੇ ਆਏ ਹਾਂ, ਸਨਮਾਨ ਦਿੰਦੇ ਆਏ ਹਾਂ, ਇਸੇ ਤਰ੍ਹਾਂ ਹੀ ਅੱਗੇ ਵੀ। ਸ਼ਹੀਦ ਭਗਤ ਸਿੰਘ ਜੀ ਜਿਹੜੇ ਕਿਤਾਬਾਂ ਲਿਖਣ ਦੇ ਵੀ ਸ਼ੌਕੀਨ ਸੀਗੇ, ਕਿਤਾਬਾਂ ਪੜ੍ਹਨ ਦੇ ਵੀ ਸ਼ੌਕੀਨ ਸੀਗੇ। ਮੈਂ ਨੌਜਵਾਨਾਂ ਨੂੰ ਅਪੀਲ ਕਰੂੰਗਾ ਕਿ ਕਿਤਾਬਾਂ ਵੱਧ ਤੋਂ ਵੱਧ ਪੜ੍ਹਨ, ਤਾਂ ਕਿ ਅਸੀਂ ਕਿਤਾਬਾਂ ਦੇ ਵਿੱਚ ਜੋ ਇਤਿਹਾਸ ਲਿਖਿਆ ਹੋਇਆ ਉਹ ਤੋਂ ਕੁਝ ਸਿੱਖ ਸਕੀਏ ਔਰ ਚੰਗਾ ਸੁਨੇਹਾ ਜਿਹੜਾ ਹੈਗਾ ਸਮਾਜ ਨੂੰ ਦੇ ਸਕੀਏ। ਔਰ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਹਰ ਸਾਲ ਹੀ, ਹਰ ਵਾਰੀ ਆਪਾਂ ਇਹ ਜਿਹੜੀ ਹੈਗੀ ਆ ਬੇਨਤੀ ਕਰਦੇ ਹਾਂ ਨੌਜਵਾਨਾਂ ਨੂੰ, ਨਸ਼ਿਆਂ ਤੋਂ ਦੂਰ ਰਹੀਏ ਔਰ ਪੰਜਾਬ ਨੂੰ ਬਚਾਈਏ।